ਅੱਜ ਆਪਾਂ ਪਹੁੰਚੇ ਹਾਂ ਬਾਈ ਚਮਕੌਰ ਕੋਲੇ, ਛੱਤ ਦੀ ਸਫਾਈ ਕਰਕੇ ਹਟਿਆ ਸੀ ਤੇ ਕੋਈ ਚੀਜ਼ ਮਾਰ ਰਿਹਾ ਛੱਤ ਤੇ, ਤੇ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਤੋਂ। ਬਾਈ ਜੀ ਦੱਸੋ ਕੀ ਮਾਰ ਰਹੇ ਆ ਤੁਸੀਂ ਛੱਤ ਤੇ?
ਬਈ ਇਹ ਨਾ ਆਪਾਂ ਲੈਂਟਰ ਪਾਇਆ ਸੀ ਨਵਾਂ, ਤੇ ਇਹਦੇ ਤੇ ਸਲਾਬ ਵਗੈਰਾ ਨਾ ਆਵੇ ਉਹਦਾ ਕਰਕੇ ਆਪਾਂ ਇਹ ਡਾਕਟਰ ਫਿਕਸਡ ਦਾ ਕੈਮੀਕਲ ਆਉਂਦਾ ਹੈਗਾ, ਉਹ ਮਾਰ ਰਹੇ ਹਾਂ। ਜਿਵੇਂ ਆਪਾਂ ਪਹਿਲਾਂ ਲੁੱਕ ਪਾਉਂਦੇ ਹੁੰਦੇ ਸੀ ਨਾ, ਉਹ ਥੋੜ੍ਹਾ ਜਿਹਾ ਕੰਮ ਔਖਾ ਸੀ ਤੇ ਉੱਤੇ ਉੱਤੇ ਪੈਣ ਦਾ ਡਰ ਰਹਿੰਦਾ ਸੀ, ਤੇ ਉਹਦਾ ਕਰਕੇ ਹੁਣ ਇਹ ਫਿ- ਡਾਕਟਰ ਫਿਕਸਡ ਵਾਲਿਆਂ ਦਾ ਕੈਮੀਕਲ ਆਉਂਦਾ ਹੈਗਾ, ਤੇ ਇਹਦੇ ਨਾਲ ਸੀਲਿੰਗ ਵਗੈਰਾ ਮੰਨ ਲਓ ਸਿਲ ਸਿੱਲ ਵਗੈਰਾ ਨਹੀਂ ਜਾਂਦੀ ਗੀ ਥੱਲੇ।
ਤੇ ਬਾਈ ਇਹਦੇ ਨਾਲ ਕਾਗਜ਼ ਬੈਟਰ ਨਹੀਂ ਸੀ ਨਾ ਹੀ ਸਸਤਾ ਪੈਣਾ ਸੀ?
ਕਾਗਜ਼ ਕਾਗਜ਼ ਦੇ ਉੱਪਰ ਪਾਉਣਾ ਤਾਂ ਆਪਾਂ ਪਾ ਸਕਦੇ ਆਂਗੇ, ਪਰ ਕਾਗਜ਼ 'ਚ ਇਹ ਆ ਵੀ ਮੰਨ ਲਓ ਡਲੀਆਂ ਡੁਲੀਆਂ ਖੁੱਭ ਕੇ ਜਾਂ ਟਾਈਮ ਪਾ ਕੇ ਕਾਗਜ਼ ਨੰਗਾ ਨੁੰਗਾ ਹੋ ਜੇ ਤਾਂ ਪਾਟ ਜਾਂਦਾ ਜਾਂ ਡਲੀਆਂ ਉਹਨੂੰ ਪਾੜ ਦਿੰਦੀਆਂ ਹੈਗੀਆਂ।
ਤੇ ਇਹਦਾ ਬਾਈ ਤਰੀਕਾ ਕੀ ਆ ਮਾਰਨ ਦਾ ਆਪਣਾ?
ਧੁੱਪ ਬਸ ਤਰੀਕਾ ਤਾਂ ਇਹੀ ਹੈ ਬਈ, ਇਹਨੂੰ ਸਾਫ਼ ਕਰ ਲਓ ਲੈਂਟਰ ਨੂੰ ਪੂਰਾ ਵਧੀਆ ਸਾਫ਼ ਕਰਕੇ, ਉਦੋਂ ਬਾਅਦ ਇਹਨੂੰ ਇਸ ਤਰ੍ਹਾਂ ਬਸ ਫੇਰ ਦਿਓ। ਇਸ ਤੋਂ ਬਾਅਦ ਆਪਾਂ ਤੇ ਕਾਗਜ਼ ਪਾ ਕੇ ਮਿੱਟੀ ਪਾ ਕੇ ਆਪਾਂ ਫਰਸ਼ ਵਗੈਰਾ ਲਾ ਸਕਦੇ ਹਾਂ।
ਤੇ ਬਾਈ ਜੀ ਤੁਸੀਂ ਕਿੰਨੇ ਕੋਟ ਕਰੋਗੇ ਤੇ ਕਿੰਨੇ ਕੋਟ ਜ਼ਰੂਰੀ ਆ?
ਕੋਟ ਦਾ ਜੇ ਚੰਗੀ ਤਰ੍ਹਾਂ ਮਾਰਨਾ ਤਾਂ ਇੱਕ ਵੀ ਬਹੁਤ ਆ, ਪਰ ਆਪਾਂ ਇਹਦੇ ਦੋ ਕੋਟ ਕਰਾਂਗੇ, ਇੱਕ ਹੌਰੀਜ਼ੌਂਟਲ ਇੱਕ ਵਰਟੀਕਲ।
ਠੀਕ ਹੈ ਜੀ। ਤੇ ਪਹਿਲਾਂ ਆਪਾਂ ਬਾਈ ਕਿਤੇ ਮਾਰਿਆ ਇਹ?
ਹਾਂ, ਪਹਿਲਾਂ ਆਪਾਂ ਉਹ ਦੂਜੇ ਪਾਸੇ ਉੱਧਰ ਮਾਰਿਆ ਸੀ, ਉਹਨੂੰ ਅੱਠ ਸੱਤ ਸਾਲ ਹੋ ਗਏ ਤੇ ਬਹੁਤ ਮੀਂਹ ਆਉਂਦਾ ਕਰਦਾ ਹੈਗਾ, ਤੇ ਸੀਲਿੰਗ ਦੀ ਕੋਈ ਮੰਨ ਲਓ ਵੀ ਸਲਾਬ ਵਗੈਰਾ ਦੀ ਕੋਈ ਕਦੇ ਪ੍ਰੋਬਲਮ ਨਹੀਂ ਆਏਗੀ।
ਵੀ ਕੋਈ ਵੀ ਪ੍ਰੋਬਲਮ ਨਹੀਂ ਹੈ।
ਹਾਂ, ਥੱਲਿਓਂ ਵੀ ਲੈਂਟਰ ਪੂਰਾ ਆਪਣਾ ਵਧੀਆ ਹੀ ਪਿਆ ਹੈਗਾ ਗਾ, ਕਦੇ ਉੱਧਰਲੇ ਪਾਸੇ ਕੋਈ ਦਿੱਕਤ ਨਹੀਂ ਆਈ। ਹੁਣ ਆਪਾਂ ਇਹ ਨਵਾਂ ਸੀ ਤੇ ਇਹਦੇ ਤੇ ਵੀ ਇੱਕ ਵਾਰੀ ਮੰਨ ਲਓ ਆਪਾਂ ਉਹ ਕਰ ਰਹੇ ਹੈਗੇ।
ਠੀਕ ਹੈ ਜੀ, ਚਲੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਓ। ਸੋ ਇਹ ਹੈ ਜੀ ਸਲਾਬ ਦਾ ਹੱਲ, ਤੁਸੀਂ ਦੇਖ ਸਕਦੇ ਹੋ ਬਾਈ ਨੇ ਇੱਧਰ ਉੱਪਰ ਵੀ ਮਾਰਿਆ ਸੀਗਾ ਇਹ, ਤੇ ਇਹ ਜੋ ਛੱਤ ਆ ਥੱਲੇ ਸਾਈਡ ਤੇ ਇਹ ਵੀ ਕੀਤੀ ਹੋਈ ਹੈ ਜੀ ਇਸ ਨਾਲ ਕਵਰ, ਤੇ ਇੱਥੇ ਬਿਲਕੁਲ ਵੀ ਸਲਾਬ ਤੁਸੀਂ ਦੇਖ ਸਕਦੇ ਹੋ ਵੀ ਨਹੀਂ ਆਉਂਦੀ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।